Gurudwara Shri Manji Sahib ਪਾਤਸ਼ਾਹੀ 10ਵੀਂ Alamgir Ludhiana ਵਿਖੇ ਸਾਲਾਨਾ ਜੋੜ ਮੇਲਾ ਅਤੇ ਮਹਾਨ ਕੀਰਤਨ ਤੇ ਢਾਡੀ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਜਥੇਦਾਰ ਅਵਤਾਰ ਸਿੰਘ ਜੀ, ਪ੍ਰਧਾਨ ਸ਼੍ਰੋਮਣੀ Gurudwara ਪ੍ਰਬੰਧਕ ਕਮੇਟੀ, ਸਰਦਾਰ ਰੇਸ਼ਮ ਸਿੰਘ ਮੈਨੇਜਰ Gurudwara Shri Manji Sahib ਪਾਤਸ਼ਾਹੀ 10ਵੀਂ Alamgir, ਸਰਦਾਰ ਚਰਨ ਸਿੰਘ Alamgir ਮੈਂਬਰ ਸ਼੍ਰੋਮਣੀ Gurudwara ਪ੍ਰਬੰਧਕ ਕਮੇਟੀ, ਬਾਬਾ ਪਿੰਦਾ ਜੀ ਕਾਰ ਸੇਵਾ ਵਾਲਿਆਂ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਸੰਗਤਾਂ ਦਾ ਭਾਰੀ ਇਕੱਠ ਵੀ ਵੇਖਣ ਨੂੰ ਮਿਲਿਆ।
ਬਾਬਾ ਜੀ ਹੋ ਜਾਓ ਮਾੜਾ ਮਾੜਾ ਪਿੱਛੇ ਨੂੰ, ਸੋਲ ਸਾਹਿਬ ਮਾੜਾ ਜਿਹਾ ਪੈਰ ਪਿੱਛੇ ਕਰ ਲਓ, ਬਸ ਹੋ ਗਈ ਗੱਲ, ਬਣ ਗਈ ਗੱਲ ਹੈ।
ਇੱਕ ਮਿੰਟ ਦੋਸਤ ਸਾਹਿਬ, ਕਰ ਲਓ, ਕਰ ਲਓ, ਕਰ ਲਓ।
ਹਾਂਜੀ ਰੋਲ। ਅੱਜ ਜਿਹੜਾ ਨਗਰ ਕੀਰਤਨ ਦੇ ਬਾਰੇ ਦੱਸੋ, ਕਿੱਥੋਂ ਦੀ ਨਿਕਲੇਗਾ, ਕਿੱਥੇ ਤੱਕ ਜਾਣਾ ਹੈ ਤੇ ਕਿਹੜਾ ਕਿਹੜਾ ਰੂਟ ਰਹੇਗਾ ਜੀ?
ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ, ਦਸਵੇਂ ਪਾਤਸ਼ਾਹ ਦੇ ਆਮਦ ਦੀ ਯਾਦ ਨੂੰ ਸਮਾਪਤ ਰੱਖਦੇ ਹੋਏ, ਜੋ ਕਿ Gurudwara ਮੰਜੀ ਸਾਹਿਬ Alamgir ਤੋਂ ਪ੍ਰਾਰੰਭ ਹੋਏਗਾ ਤੇ Alamgir ਪਿੰਡ ਦੇ ਵਿੱਚ ਦੀ ਹੁੰਦਾ ਹੋਇਆ ਫਿਰਨੀ ਤੋਂ ਸ਼ਾਮ ਨੂੰ ਸਮਾਪਤੀ ਫੇਰ ਹੀ Gurudwara ਮੰਜੀ ਸਾਹਿਬ Alamgir ਵਿਖੇ ਹੋਵੇਗੀ।
ਜੇਕਰ ਗੱਲ ਕਰੀਏ, ਕਿਹਨਾਂ ਨੇ ਉਦਘਾਟਨ ਕੀਤਾ ਇਹਦਾ ਤੇ ਅੱਜ?
ਇਸ ਦੀ ਪ੍ਰਾਰੰਭ ਨਗਰ ਕੀਰਤਨ ਦੀ ਪ੍ਰਾਰੰਭ ਸਤਿਕਾਰਯੋਗ ਪ੍ਰਧਾਨ ਸਾਹਿਬ ਸ਼੍ਰੋਮਣੀ ਕਮੇਟੀ ਸਰਦਾਰ ਅਵਤਾਰ ਸਿੰਘ ਜੀ ਨੇ ਕੀਤਾ ਹੈ ਤੇ ਇਹਨਾਂ ਦੇ ਨਾਲ ਸ਼ਿਵਾਲਕ ਸਾਹਿਬ ਵੀ ਆਏ ਸਨ।
ਸਾਰਿਆਂ ਦੀਆਂ ਬੇਨਤੀਆਂ ਨੂੰ ਸਿਰ ਮੱਥੇ ਕਬੂਲ ਸਾਡੀ ਬੇਨਤੀ ਹੈ ਕਿ ਸਾਲ ਦੇ ਵਿੱਚ ਇੱਕ ਦਿਨ ਆਉਂਦਾ ਜਿਸ ਦਿਨ ਸਾਰੇ ਬੱਚਿਆਂ ਨੂੰ, ਬਹੁਤ ਸਾਰੇ ਸਿੰਘਾਂ ਨੂੰ, ਹੁਣ ਦੀਆਂ ਲਾਡਲੀਆਂ ਫੌਜਾਂ ਨੂੰ ਚਾਅ ਹੁੰਦਾ ਕਿ ਅਸੀਂ ਸਭਾ ਤੇ ਸ਼ਸਤਰ ਵਿੱਦਿਆ ਖੇਡਣ ਜਾਵਾਂਗੇ, ਪਰ ਸਾਡੀ ਵੀ ਬੇਨਤੀ ਨੂੰ ਕਬੂਲ ਕਰੋ ਵੀ ਜੀ ਰੋਜ਼ ਇਹ ਦਿਨ ਨਹੀਂ ਆਉਣੇ। ਰਾਜੂ ਭਾਜੀ ਸੋਹਣੀ ਸੋਟੀ ਖੇਡਦੇ ਹੋਏ ਬਹੁਤ ਹੀ ਸੋਹਣੇ ਤੇ ਸੁਲਝੇ ਹੋਏ ਖਿਡਾਰੀ ਨੇ। ਇਹ ਸਮਾਂ ਦੇ ਉੱਪਰ ਹੀ ਮੌਕਾ ਮਿਲਦਾ ਔਰ ਇਹੋ ਜਿਹੇ ਜੰਗੀ ਯੋਧਿਆਂ ਕੋਲੇ ਬੱਚਿਆਂ ਨੂੰ ਸ਼ਸਤਰ ਵਿੱਦਿਆ ਸਿੱਖਣ ਦਾ।
ਸਤਿਗੁਰ ਦੋ ਨਾਨਾਂ ਦਾ ਜੋੜਾ।
ਪਰ ਗੁਰੂ ਗੋਬਿੰਦ ਸਿੰਘ, ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਕਿਹਾ ਕਿ ਇਹ ਤਾਂ ਇੱਕ ਪੱਖੀ ਹਨ, ਇਸ ਕਰਕੇ ਦਰਜ ਨਹੀਂ ਹੋ ਸਕਦੀਆਂ। ਸੋ ਇਹ ਜਿੰਨਾ ਵੀ ਇਲਾਕਾ ਹੈ, ਸਟੇਜ ਦੀ ਸੇਵਾ ਕੀਤੀ, ਮੈਂ ਦੀ ਸੇਵਾ ਕਰ ਰਹੇ ਨੇ, ਲੰਗਰ ਚਲਾ ਰਹੇ ਨੇ, ਬਾਬਾ ਰਵਿਦਾਸ ਜੀ ਦਾ ਗੁਰਪੁਰਬ ਮਨਾ ਰਹੇ ਨੇ, ਇਹਨਾਂ ਸਾਰਿਆਂ ਦਾ ਧੰਨਵਾਦ ਕੀਤਾ ਜਾਂਦਾ ਹੈ। ਹੁਣ ਜਿਨ੍ਹਾਂ ਨੇ ਹੁਣ ਜਿਨ੍ਹਾਂ ਨੇ ਪੈਸੇ ਅਰਦਾਸ ਕਰਾਏ ਹਨ, ਉਹ ਇਸ ਤਰ੍ਹਾਂ ਹਨ: ਸਵਰਗਵਾਸੀ ਮਹਿੰਦਰ ਸਿੰਘ ਕੌਲਦਾਰ 100 ਰੁਪਇਆ, ਅਮਰੀਕ ਸਿੰਘ ਕੌਲਦਾਰ 100 ਰੁਪਇਆ, ਨਾਮਦੇਵ ਵਰਿੰਦਰ ਸਿੰਘ ਥਾਣਾ ਪ੍ਰਕਾਸ਼ ਸਿੰਘ 100 ਰੁਪਇਆ, ਰਾਮਦੇਵ ਪ੍ਰੋਪਰਟੀ ਡੀਲਰ 100 ਰੁਪਇਆ, ਸੁਖਦੇਵ ਸਿੰਘ ਕੌਲਦਾਰ 50 ਰੁਪਏ, ਮਨਜੀਤ ਸਿੰਘ 200 ਰੁਪਏ, ਨਾਜਰ ਸਿੰਘ ਕੌਲਦਾਰ, ਨਾਜਰ ਸਿੰਘ ਸਾਬਕਾ ਮੈਂਬਰ ਪੰਚਾਇਤ 100 ਰੁਪਇਆ, ਕਰਮਾ ਸਿੰਘ ਭਜਨ ਸਿੰਘ 50 ਰੁਪਏ, ਪਿਆਰਾ ਸਿੰਘ ਦੀ ਯਾਦ ਵਿੱਚ 1100 ਰੁਪਇਆ, ਸਵਰਗਵਾਸੀ ਸਿਕੰਦਰ ਸਿੰਘ ਕੌਲਦਾਰ 100 ਰੁਪਇਆ, ਭਾਗ ਸਿੰਘ 100 ਰੁਪਇਆ, ਹਰਬੰਸ ਸਿੰਘ 100 ਰੁਪਇਆ, ਸਵਰਗਵਾਸੀ ਮੁਖਤਿਆਰ ਸਿੰਘ 58 ਰੁਪਏ, ਤੇਜਾ ਸਿੰਘ ਪਾਕਰ ਸਿੰਘ 20 ਰੁਪਏ, ਹਰਪ੍ਰੀਤ ਸਿੰਘ ਨੂਰਪ੍ਰੀਤ ਸਿੰਘ ਕੌਲਦਾਰ ਇਹਨਾਂ ਦੇ 150 ਰੁਪਏ, ਸਵਰਗਵਾਸੀ ਗੁਰਜੀਤ ਸਿੰਘ ਦੀ ਯਾਦ ਵਿੱਚ ਉਹਨਾਂ ਦੇ ਪਰਿਵਾਰ ਵੱਲੋਂ 100 ਰੁਪਇਆ, ਜਿੰਮੀ ਕੌਲਦਾਰ ਨਿਊਜ਼ੀਲੈਂਡ, ਪੋਤਰਾ ਬੰਦ ਸਿੰਘ ਕੌਲਦਾਰ 1100 ਰੁਪਇਆ, ਪ੍ਰਿੰਸ ਕੌਲਦਾਰ ਕੈਨੇਡਾ ਵਾਲੇ ਪੋਤਰਾ ਬੰਦ ਸਿੰਘ ਕੌਲਦਾਰ 1100 ਰੁਪਇਆ। ਲਿਖੇ ਬੋਲ।
ਜੋੜ ਮੇਲਾ ਹੈ, ਉਹ ਗੁਰੂਆਂ ਤੇ ਚੱਲੋ। ਪਹਿਲਾਂ ਗੱਜ ਕੇ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਨ੍ਹਾਂ ਨੇ ਦੇਸ਼ ਲਈ, ਕੌਮ ਲਈ, ਵਤਨ ਲਈ ਮਹਾਨ ਕੁਰਬਾਨੀਆਂ ਕੀਤੀਆਂ ਨੇ, ਆਪਣਾ ਨਿਸ਼ਾਨ ਕੀਤਾ। Gurudwara ਸਾਹਿਬ ਦੇ ਹੈੱਡ ਸਾਹਿਬਾਨ ਉਹ ਵੀ ਇਸ ਤਰ੍ਹਾਂ ਤੇ ਸਟੇਜ ਤੇ ਪਹੁੰਚੇ ਨੇ। ਮੈਂ ਉਹਨਾਂ ਨੂੰ ਵੀ ਤੇ ਆਪਣੀਆਂ ਸੰਗਤਾਂ ਵੱਲੋਂ ਜੀ ਆਇਆਂ, welcome, most welcome. ਮੈਂ ਇੱਕ ਢਾਡੀ ਵਾਰ ਤੁਹਾਡੇ ਨਾਲ ਸਾਂਝੀ ਕਰਨ ਦਾ ਯਤਨ ਕਰਨਾ ਹੈ। ਕੌਮੀ ਕੁਰਬਾਨੀਆਂ ਕਰਨ ਵਾਲੇ ਹਮੇਸ਼ਾ ਹੀ ਜਾਨਾਂ ਤਲੀ ਤੇ ਰੱਖ ਕੇ ਜੰਗ ਦੇ ਮੈਦਾਨ ਅੰਦਰ ਨਿਕਲਦੇ ਰਹੇ। ਜਿਹਨੂੰ ਲੋਕ ਡਰਪੋਕ ਲੱਗਦੇ ਨੇ ਤੇ ਲੜਨਾ ਕਰਦੇ ਨੇ।
ਦੇ ਤਵਾਰੀ ਮਾਂ ਬੈਰਾਗੀ ਹੋ ਕੇ ਮੁਗਲ ਸ਼ਾਹੀ ਤੋਂ ਬਾਗੀ, ਗੱਲਾਂ ਕਰੇ ਵਿਚਾਰ ਦੀਆਂ, ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀ ਧਾਰ ਦੀਆਂ, ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀ ਧਾਰ ਦੀਆਂ।
16 ਚਰ ਪਰਵਾਰ ਜੋ ਫੱਬੇ, ਨੈਣਾਂ ਵਿੱਚੋਂ ਮਸਤੀ ਲੱਭੇ, ਸੱਜੇ ਸ਼ਕਤੀ ਭਗਤੀ ਖੱਬੇ, ਸੰਗਤ ਤਨ ਮਨ ਠਾਰ ਦੀਆਂ, ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀ ਧਾਰ ਦੀਆਂ, ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀ ਧਾਰ ਦੀਆਂ।
ਉਹ ਬੈਠਾ ਕੱਢ ਧਰਮ ਦੇ ਝੰਡੇ, ਦੁਖੀ ਗਰੀਬਾਂ ਦੇ ਦੁੱਖ ਖੰਡੇ, ਜਾਵੇਂ ਲਾਹੀ ਸਭ ਨੂੰ ਵੰਡੇ, ਨਦੀਆਂ ਵਗਣ ਪਿਆਰ ਦੀਆਂ, ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀ ਧਾਰ ਦੀਆਂ, ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀ ਧਾਰ ਦੀਆਂ।
100 ਰੁਪਇਆ, ਸੰਦੀਪ ਸਿੰਘ 100 ਰੁਪਇਆ, ਗੁਲਜ਼ਾਰ ਸਿੰਘ 100 ਰੁਪਇਆ, ਉਜਾਗਰ ਸਿੰਘ 200 ਰੁਪਇਆ, ਗੁਰਬਖਸ਼ ਸਿੰਘ 100 ਰੁਪਇਆ, ਮਾਸਟਰ ਹਜ਼ਾਰ ਸਿੰਘ 100 ਰੁਪਇਆ, ਕਰਮ ਸਿੰਘ 100 ਰੁਪਇਆ।
ਉਹ ਸਟੇਜ ਤੇ ਆਉਣ ਤੇ ਸਟੇਜ ਤੇ ਆ ਕੇ ਕਲਗੀਆਂ ਵਾਲੇ ਪਿਤਾ ਨੂੰ ਯਾਦ ਕਰਦੇ ਹੋਏ ਉਹਨਾਂ ਦੇ ਅਣਮੁੱਲੇ।
ਇਸ ਮਹਾਨ ਨਗਰ ਕੀਰਤਨ ਦੇ ਵਿੱਚ ਆਪਣੀਆਂ ਹਾਜ਼ਰੀਆਂ ਲਾ ਕੇ ਆਪਣੇ ਜੀਵਨ ਨੂੰ ਸਫਲ ਬਣਾਉਣ ਵਾਸਤੇ ਆਈ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਈਂ ਬੁੱਲੇ ਸ਼ਾਹ ਨੇ ਬਹੁਤ ਸੁੰਦਰ ਲਿਖਿਆ, ਨਾ ਕਹੂੰ ਅਬ ਕੀ ਨਾ ਕਹੂੰ ਤਬ ਕੀ, ਬਾਤ ਕਹੂੰ ਮੈਂ ਜਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤੇ ਸੁਨਤ ਹੋਤੀ ਸਭ ਕੀ। ਜੇ ਕਲਗੀਧਰ ਪਾਤਸ਼ਾਹ ਨਾ ਹੁੰਦੇ, ਜੇ ਕਲਗੀਧਰ ਪਾਤਸ਼ਾਹ ਅਵਤਾਰ ਨਾ ਧਾਰਦੇ, ਜੇ ਕਲਗੀਧਰ ਪਾਤਸ਼ਾਹ ਸ੍ਰੀ ਅਨੰਦਪੁਰ ਸਾਹਿਬ ਡਿਸੀਜਨ ਨਾ ਲੈਂਦੇ, ਤੇ ਅੱਜ ਸਾਰਾ ਅੱਲਾਹੁ ਅਕਬਰ ਹੋਣਾ ਸੀ। ਇੱਥੇ ਸਾਰੇ ਹੀ ਮਸੀਤਾਂ ਦੇ ਵਿੱਚੋਂ ਅੱਲਾਹੁ ਅਕਬਰ ਦੀਆਂ ਆਵਾਜ਼ਾਂ ਆਉਣੀਆਂ ਸੀਗੀਆਂ। ਇਹ ਮੇਰਾ ਕਲਗੀਧਰ ਪਾਤਸ਼ਾਹ ਜਿਨ੍ਹਾਂ ਨੇ ਆ ਖਾਲਸਾ ਪੰਥ ਸਾਜਿਆ ਤੇ ਗੋਬਿੰਦ ਰਾਏ ਜੀ ਅੱਗੋਂ ਲੈਣ ਵਾਸਤੇ ਆਏ, ਉਹਨਾਂ ਨੇ ਸੀਸ ਮੁਬਾਰਕ ਸੀਸ ਆਪਣੀ ਝੋਲੀ ਵਿੱਚ ਪਵਾਇਆ। ਅਗਲੇ ਦਿਨ ਬਹੁਤ ਵੱਡਾ ਇਕੱਠ ਸੀਗਾ। ਮੁਬਾਰਕ ਸੀਸ ਅਨੰਦਪੁਰ ਸਾਹਿਬ ਵਿੱਚ ਪਹੁੰਚਿਆ। ਦੁਨੀਆ ਨਮਸਕਾਰ ਕਰਨ ਵਾਸਤੇ ਗੁਰੂ ਬਰਾਦਰ ਵਿੱਚ ਚੱਲ ਕੇ ਵੀ ਆਈ ਤੇ ਉਸ ਸਮੇਂ ਗੋਬਿੰਦ ਰਾਏ ਜੀ ਨੇ ਇੱਕ ਸਵਾਲ ਕਰ ਦਿੱਤਾ। ਪਰਿਵਾਰ ਸਾਰਾ ਇਹਨੂੰ ਚੜ੍ਹਦੀ ਕਲਾ ਬਖਸ਼ੇ, ਇਹਨਾਂ ਦੇ ਘਰਾਂ 'ਚ ਖੁਸ਼ੀਆਂ ਖੇੜੇ ਤੇ ਚੜ੍ਹਦੀ ਕਲਾ ਕਾਰੋਬਾਰ ਵਿੱਚ ਵਾਧੇ ਹੋਣ। ਇਹ ਸਾਰੇ ਪਰਿਵਾਰ ਨੇ ਜਿਹੜੇ ਨਗਰ ਨਿਵਾਸੀ ਨੇ ਇਸੇ ਤਰ੍ਹਾਂ ਚੜ੍ਹਦੀ ਕਲਾ ਚ ਰਹਿਣ।
ਉਚੇਚੇ ਤੌਰ ਤੇ ਆਪ ਸਰਬੱਤ ਸੰਗਤਾਂ ਦੇ ਦਰਸ਼ਨ ਕਰਨ ਲਈ ਪਹੁੰਚੇ ਨੇ ਤੇ ਇਤਿਹਾਸ ਦੇ ਕੁਝ ਪਲਾਂ ਨੂੰ ਆਪ ਜੀ ਦੇ ਸਮਕਸ਼ ਅਰਜ਼ ਕੀਤਾ ਹੈ। ਸੋ ਗੁਰੂ ਘਰ ਦੇ ਹੈੱਡ ਗ੍ਰੰਥੀ ਭਾਈ ਸਾਹਿਬ ਭਾਈ ਰਜਿੰਦਰਪਾਲ ਸਿੰਘ ਜੀ, ਜੋ ਆਪ
ਦਸ਼ਮੇਸ਼ ਪਿਤਾ ਸਾਹਿਬ ਕੁਮਾਰ ਵਾਲੀ ਦੋ ਜਹਾਨ ਸਰਬੰਸਦਾਨੀ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨ ਛੋਹ ਧਰਤੀ ਪਿੰਡ Alamgir ਵਿਖੇ ਸਮੂਹ ਸੰਗਤਾਂ ਦੇ ਰੂਪ ਚ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਰਬੰਸ ਵਾਰਨ ਤੋਂ ਬਾਅਦ ਇਸ ਦੇਸ਼ ਦੀ, ਧਰਮ ਦੀ, ਕੌਮ ਦੀ ਆਨ ਸ਼ਾਨ ਖਾਤਰ ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਾਉਣ ਤੋਂ ਬਾਅਦ ਗੁਰੂ ਮਹਾਰਾਜ ਜੀ ਨੂੰ ਕਿਹੋ ਜਿਹੇ ਹਾਲਾਤਾਂ ਵਿੱਚ ਵਿਚਰਦਿਆਂ ਗਨੀ ਖਾਨ ਤੇ ਨਬੀ ਖਾਨ, ਭਾਈ ਦਇਆ ਸਿੰਘ, ਧਰਮ ਸਿੰਘ, ਮਾਨ ਸਿੰਘ ਜੀ ਆਪਣੇ ਮੋਢਿਆਂ ਤੇ ਪਲੰਗ ਮੰਜਾ ਚੁੱਕ ਕੇ ਇਸ ਨਗਰ ਵਿੱਚ ਆਏ। ਇਹ ਸਾਰਾ ਸੰਸਾਰ ਇਹਨਾਂ ਮਹਾਨ ਸਤਰਾਂ ਨੂੰ ਭਲੀ ਪ੍ਰਕਾਰ ਜਾਣਦਾ ਹੈ। ਇਸ Alamgir ਨਗਰ ਦੇ ਬਾਹਰ ਮਹਾਰਾਜ ਜੀ ਆ ਕੇ ਬਿਰਾਜਮਾਨ ਹੋਏ। ਗੁਰੂ ਪਾਤਸ਼ਾਹ ਜੀ ਦੀ ਹਜ਼ੂਰੀ 'ਚ ਇਸੇ ਨਗਰ ਦੇ ਭਾਈ ਨਗਾਈਆ ਸਿੰਘ ਜੀ, ਸਤਿਗੁਰਾਂ ਦੇ ਅਨੰਦ ਸੇਵਕ, ਜੋ ਆਪਣੇ ਕੰਮ ਕਿੱਤੇ ਨਾਲ ਸੰਬੰਧਿਤ ਕਾਰੋਬਾਰ ਕਰਨ ਵਾਲੇ, ਪਾਤਸ਼ਾਹ ਜੀ ਦੇ ਆਉਣ ਦੀ ਸੂਚਨਾ ਮਿਲਦਿਆਂ ਹੀ ਹਜ਼ੂਰ ਦੀ ਹਜ਼ੂਰੀ 'ਚ ਘੋੜਾ ਪੇਸ਼ ਕੀਤਾ। ਸਤਿਗੁਰਾਂ ਨੇ ਗਨੀ ਖਾਨ, ਨਬੀ ਖਾਨ ਨੂੰ ਵਿਦਾ ਕੀਤਾ। ਪਾਤਸ਼ਾਹ ਜੀ ਘੋੜੇ ਤੇ ਸਵਾਰ ਹੋ ਕੇ ਇੱਥੋਂ ਰਾਏ ਕੱਲੇ ਕੋਲ ਗਏ। ਇਸ ਇਤਿਹਾਸਕ ਪਿੰਡ ਦੀ ਮਹਾਨਤਾ, ਵਡਿਆਈ ਇੰਨੇ ਗੰਭੀਰ ਤੇ ਅਹਿਮ ਸ਼ਬਦਾਂ ਵਿੱਚ ਲਿਖੀ ਗਈ ਹੈ।
ਤੇ ਅਜੇ ਤਾਂ ਅਸੀਂ ਜਿਹੜਾ ਫੈਸਲਾ ਕੀਤਾ ਉਹ ਵੀ ਜਿਹੜਾ ਭਾਈ ਨਗਾਈਆ ਜੀ ਦੇ ਨਾਂ ਤੇ ਸਕੂਲ ਬਣਾਉਣਾ ਡੈਫ ਲਈ, ਗੂੰਗੇ ਬੱਚਿਆਂ ਲਈ, ਅਜੇ ਤਾਂ ਉਹਨੂੰ ਬਣਾਉਣ ਦਾ ਯਤਨ ਕਰ ਰਹੇ ਹਾਂ। ਬਾਅਦ ਦੇ ਵਿੱਚ ਦੇਖਾਂਗੇ ਉਹਦੇ ਬਾਰੇ ਕੀ ਕੀਤਾ। ਨਾਲ ਜਿਹੜੀ ਸਾਰੀ ਕਾਰ ਸੇਵਾ ਚੱਲ ਰਹੀ ਹੈ Gurudwara ਸਾਹਿਬ ਦੀ ਨਵੀਂ ਇਮਾਰਤ ਦੀ, ਤੇ ਬਹੁਤ ਖੂਬਸੂਰਤ ਦਰਬਾਰ ਹਾਲ ਬਣੇਗਾ। ਉਦੋਂ ਜਦੋਂ ਇਹ ਸਾਰਾ ਕੰਮ ਮੁਕੰਮਲ ਹੋਏਗਾ, ਉਸ ਤੋਂ ਬਾਅਦ ਫਿਰ ਕੋਈ ਹੋਰ ਅਗਲੇਰਾ ਪ੍ਰੋਜੈਕਟ ਜਿਹੜਾ, ਅੰਦਰੂਨੀ ਪ੍ਰੋਜੈਕਟ ਜਿਹੜਾ ਅਗਲੇਰਾ, ਉਹ ਬਾਅਦ ਚ ਲਿਆ ਜਾਊਗਾ। ਨਹੀਂ, ਇਹ ਤਾਂ ਨਹੀਂ ਹੁੰਦਾ, ਇਹ ਮਾਸਟਰ ਪਲਾਨ ਦਾ ਸਾਰਾ ਪਲੈਨਿੰਗ ਅਜੇ ਤਾਂ ਉੱਤੇ ਉਹਨੇ ਪਹਿਲੇ ਤਾਂ ਜੋ ਬਣ ਰਿਹਾ ਦਰਬਾਰ ਸਾਹਿਬ ਵੱਲ, ਉਹ ਹੀ ਬਣਨਾ ਪਹਿਲਾਂ ਤਾਂ, ਕਿਉਂਕਿ ਉਹਨੂੰ ਕਾਫੀ 2-3 ਸਾਲ ਦਾ ਸਮਾਂ ਉਹਨੂੰ ਲੱਗ ਜਾਣਾ।
ਬਾਕੀ ਪ੍ਰੋਜੈਕਟ ਨੇ ਜਿਹੜੇ ਸਾਰੇ ਨਹੀਂ, ਪਹਿਲੇ ਜਿਹੜੇ ਪ੍ਰੋਜੈਕਟ ਨੇ, ਜਿਸ ਤਰ੍ਹਾਂ ਇਹਨਾਂ ਨੇ ਕਿਹਾ।
ਬਹੁਤ ਸ਼ਾਨਦਾਰ ਹਾਲ ਬਣਨਾ, ਮੀਨਾਕਾਰੀ ਹੋਣੀ, ਸਾਰਾ ਕੁਝ ਹੋਣਾ। ਇਸ ਵਾਸਤੇ ਪਹਿਲਾਂ ਤਾਂ ਉਹ ਬਣੇਗਾ, ਫਿਰ ਉਹ ਹਾਲ ਵੀ ਠੀਕ ਹੋਣ ਵਾਲਾ, ਜੇ ਆਵਾਜ਼ ਗੂੰਜਦੀ ਹੈ ਉਹ ਵੀ ਠੀਕ ਹੋਣ ਵਾਲਾ। ਫਿਰ ਉਹਦੇ ਚ ਜਿਹੜੇ ਦਫ਼ਤਰ ਦੀਆਂ ਬਿਲਡਿੰਗਾਂ ਜਿਹੜੀਆਂ ਨੇ ਸਾਰੀਆਂ ਨਵੀਆਂ ਬਣਨੀਆਂ ਨੇ, ਸਰਾਂ ਨਵੀਂ ਬਣਨੀ ਹੈ, ਐਡਮਿਨਿਸਟ੍ਰੇਟਿਵ ਬਲਾਕ ਨਵਾਂ ਬਣਨਾ, ਮੀਟਿੰਗ ਹਾਲ ਨਵਾਂ ਬਣਨਾ। ਇਹ ਬੇਨਤੀ ਕੀਤੀ ਜਾ ਰਹੀ ਹੈ ਕਿ ਜਿਹੜੀ ਪਿਛਲੇ ਪਾਸਿਓਂ ਜਾਂਦੀ ਆ, ਉਧਰੋਂ ਸੜਕ ਤੋਂ ਆਉਂਦੀ ਹੈ, ਮੇਨ ਰੋਡ ਤੋਂ ਜਿਹੜੀ ਪਿੰਡ ਨੂੰ ਜਾਂਦੀ ਹੈ, ਉਹਨੂੰ ਵੀ Gurudwara ਸਾਹਿਬ ਦੇ ਨਾਲ ਲੱਗਦੀ ਹੈ ਪਿਛਲੇ ਪਾਸਿਓਂ, ਉਹਨੂੰ ਵੀ ਡਬਲ ਕਰਨ ਲਈ, ਉਹਨੂੰ ਵੀ ਵਾਈਡਨਿੰਗ ਉਹਦੀ ਕਰਨ ਲਈ ਬੇਨਤੀ ਕੀਤੀ ਜਾਊਗੀ।
ਜਿਹਨੇ ਹੁਣੇ ਕੱਲ ਤੋੜਿਆ ਆ।
ਜਿਹੜੀਆਂ ਕੁਰਬਾਨੀਆਂ ਉਹਨਾਂ ਦੀਆਂ ਸ਼ਹਾਦਤਾਂ ਦੇ ਸੰਬੰਧ ਵਿੱਚ, ਬੱਚੇ ਸਾਹਿਬਜ਼ਾਦਿਆਂ ਦੀ ਸ਼ਹਾਦਤਾਂ ਦੇ ਸੰਬੰਧ ਵਿੱਚ, ਮਾਤਾ ਗੁਜਰੀ ਜੀ ਦੇ ਸ਼ਹਾਦਤ ਦੇ ਸੰਬੰਧ ਵਿੱਚ ਇਹ ਚੇਤਨਾ ਪੈਦਾ ਕਰਨ ਲਈ ਨਗਰ ਕੀਰਤਨ ਜਿਹੜਾ ਇਹਦਾ ਆਯੋਜਨ ਕੀਤਾ ਜਾ ਰਿਹਾ। ਔਰ ਮੈਂ ਧੰਨਵਾਦ ਕਰਦਾ ਸਾਰੀਆਂ ਸੰਗਤਾਂ ਦਾ ਕਿ ਉਹ ਇਹਦੇ ਵਿੱਚ ਸ਼ਮੂਲੀਅਤ ਕਰ ਰਹੀਆਂ ਨੇ, ਔਰ ਬਾਕੀ ਵੀ ਸਭਾ ਸੁਸਾਇਟੀਆਂ ਜਿਹੜੀਆਂ ਯੋਗਦਾਨ ਪਾ ਰਹੀਆਂ, ਉਹਨਾਂ ਦਾ ਵੀ ਧੰਨਵਾਦ।